ਪਾਸੇ ਹੈ, ਧਰਮਿੰਦਰ ਕੋਹਾਲੀ ਹੇਠਲੇ ਪਾਸੇ ਹੈ। ਅੱਜ ਵੱਡਾ ਦੰਗਲ ਆ, ਬੁਲਟ ਮੋਟਰਸਾਈਕਲ ਅੱਜ ਦੁੱਗ ਦੁੱਗ ਕੌਣ ਲੈ ਕੇ ਜਾਏਗਾ? ਇਹ ਭੱਟ ਫੈਮਿਲੀ ਵੱਲੋਂ ਅੱਜ ਸਿਰਾ ਹੀ ਕਰਾਤਾ ਗਿਆ ਹੈ। ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਲਟੀਨਾ ਮੋਟਰਸਾਈਕਲ ਜਸਪਾਲ ਸਿੰਘ ਜੀ ਸਾਣੀ, ਬਿਜਲੀ ਬੋਰਡ ਲੱਕੀ ਸਾਣੀ, ਬਲਵੀਰ ਸਿੰਘ, ਬੱਬੂ ਸਾਣੀ ਤੇ ਰਮਨ ਦੁਬਈ ਕੰਪੈਨਾ ਵਾਲਿਆਂ ਵੱਲੋਂ। ਤੇ ਅਗਲੇ ਸਾਲ ਸਰਦਾਰ ਬਲਵਿੰਦਰ ਸਿੰਘ ਜੀ ਘੁੰਮਣ ਫੈਮਿਲੀ ਦਾ ਧੰਨਵਾਦ ਕਰਦੇ ਆ, ਉਹਨਾਂ ਵੱਲੋਂ ਅਗਲੇ ਸਾਲ ਲੱਖ ਰੁਪਈਆ ਦਿੱਤਾ ਜਾਣਾ ਹੈ। ਬੱਬੂ ਘੁੰਮਣ ਦੁਬਈ, ਮਨੀ ਘੁੰਮਣ ਇੰਗਲੈਂਡ, ਜਿਨ੍ਹਾਂ ਵੱਲੋਂ ਕਹਿੰਦੇ ਕਾਂਗ ਸਾਹਿਬ ਤੁਹਾਡਾ ਵੀ ਵਧੀਆ ਸਨਮਾਨ ਹੋਣਾ ਹੈ। ਅਸੀਂ ਮਨੀ ਘੁੰਮਣ, ਬੱਬੂ ਘੁੰਮਣ ਦੁਬਈ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਲਾਈਵ ਸਿੰਘ ਦੇ ਦਾ ਤੱਕ ਰਹੇ ਆ, ਸਾਰੀ ਸੰਗਤ ਨੂੰ, ਸਾਰੇ ਪਹਿਲਵਾਨਾਂ ਨੂੰ ਅੱਜ ਲੱਖ ਲੱਖ ਵਧਾਈਆਂ ਭੇਜ ਰਹੇ ਆ। ਤੇ ਉੱਪਰਲੇ ਪਾਸੇ ਆ ਰੱਖਿਆ ਧਾਨ ਦੇ ਕੋਡਾ, ਆ ਸਿਰਾ ਕਰਾਉਂਦਾ ਇਹ ਆ ਗੱਭਰੂ ਨੌਜਵਾਨ ਇਸ ਸਮੇਂ ਆ ਜੱਸਾ ਪੱਟੀ ਵਾਲਾ, ਕਿ ਇਸ ਸਮੇਂ ਕੁਸ਼ਤੀ ਆ ਚੋਟੀ ਦੀ ਚੱਲ ਰਹੀ ਹੈ।
ਲਓ, ਇਸ ਸਮੇਂ ਜੱਸੇ ਪਹਿਲਵਾਨ ਨੇ ਧੌਣ ਉੱਪਰ ਕਰਿਆ ਹੋਇਆ ਗੋਡਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਕੋਈ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰਦੇ। ਉਹ ਕੀਤੀ ਹੋਈ ਕਮਿਟਮੈਂਟ ਵਾਲਿਆ, ਜਦੋਂ ਰੇਗ ਮਰ ਵਾਂਗੂ ਗੋਡਾ ਸਿੱਲੇ ਤੋਂ ਨੂੰ ਉਹ ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਰ ਵਾਂਗੂ ਗੋਡਾ ਸਿੱਲੇ ਤੋਂ ਨੂੰ। ਹਾਂਜੀ ਕੰਗ ਸਾਹਿਬ ਜੀ, ਬੋਲੋ ਕੰਗ ਸਾਹਿਬ ਜੀ।
ਆ ਸਾਡੇ ਇਕਬਾਲ ਕੈਨੇਡਾ ਦੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਭੱਟ ਫੈਮਿਲੀ ਵੱਲੋਂ ਅਗਲੇ ਸਾਲ ਦਰਬਾਰ ਉੱਤੇ ਵੀ ਕਹਿੰਦੇ ਵੱਡਾ ਬਾਬਿਆਂ ਦਾ ਸੁੰਦਰ ਦਰਬਾਰ ਵਾਸਤੇ ਵੀ ਮਾਇਆ ਲਾਵਾਂਗੇ। ਆ ਵੱਡੀ ਕੁਸ਼ਤੀ ਹੈ
ਹਾਂਜੀ ਦਰਸ਼ਕੋ, ਬਾਬਾ ਰਾਮਦੇਵ ਵੀ ਕਹਿੰਦਾ ਹੁੰਦਾ ਵੀ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਤੇਜ਼ ਹੋ ਜਾਂਦਾ। ਇੱਕ ਵਾਰ ਲਾ ਦਿਓ ਮੱਲਾਂ ਲਈ ਤਾੜੀਆਂ ਬਣਾ ਕੇ। ਆਏ ਹਾਏ ਹਾਏ ਹਾਏ, ਤੁਹਾਡੀਆਂ ਤਾੜੀਆਂ ਇਹਨਾਂ ਪਹਿਲਵਾਨਾਂ ਨੂੰ ਘਿਓ ਦਾ ਕੰਮ ਕਰਦੀਆਂ ਨੇ, ਇਹਨਾਂ ਪਹਿਲਵਾਨਾਂ ਨੂੰ ਬੂਸਟ ਕਰਦੀਆਂ ਨੇ। ਜਦੋਂ ਤੁਸੀਂ ਤਾੜੀਆਂ ਮਾਰਦੇ ਹੋ, ਐਪਰੀਸ਼ੀਏਟ ਕਰਦੇ ਹੋ, ਤਾਂ ਇਹ ਦੁੱਗਣੇ ਤਿੱਗਣੇ ਹੋ ਕੇ ਕੁਸ਼ਤੀ ਕਰਦੇ ਆ।
ਭਾਈ। ਅਗਲੇ ਸਾਲ ਸੱਜਣ ਸਿੰਘ ਝੋਟੀ ਗੁਪਤ ਦਾਨ ਵਜੋਂ ਆਈ ਹੈ, ਇੱਕ ਮੋਟਰਸਾਈਕਲ ਅਗਲੇ ਸਾਲ ਲਈ ਗੁਪਤ ਦਾਨ ਆ ਗਿਆ ਕੈਨੇਡਾ ਵੱਲੋਂ, ਸਾਡੇ ਵੀਰਾਂ ਵੱਲੋਂ ਇੱਕ 31,000 ਰੁਪਇਆ ਅਗਲੇ ਸਾਲ ਹੈ। ਆ ਉੱਪਰਲੇ ਪਾਸੇ ਕੌਣ ਹੈ? ਆ ਜੱਸੇ ਪੱਟੀ ਵਾਲਾ, ਕਿ ਪਿੰਜਰਾ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਵਰਗਾ ਨਜ਼ਾਰਾ ਨਹੀਂ ਆ ਸਕਦਾ। ਜੁੱਤੀ ਹੋਵੇ ਭਾਵੇਂ ਸੋਨੇ ਦੀ, ਪਾ ਕੇ ਗੁਰਦੁਆਰੇ ਮੰਦਰ ਨਹੀਂ ਜਾ ਸਕਦਾ। ਤਾਰੂ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਨਹੀਂ ਪਾਰ ਜਾ ਸਕਦਾ। ਸਾਡੇ ਪੱਲੇ ਵੀਰੇ, ਸ਼ੇਰ ਭੁੱਖਾ ਤਾਂ ਮਰਦਾ ਮਰ ਜਾਊ, ਪਰ ਮਰਦਾ ਮਰਦਾ ਘਾਹ ਵੀ ਖਾ ਸਕਦਾ।
ਬਾਈ ਵੱਡਾ ਧੰਨਵਾਦ ਕਰਦੇ ਆ ਬਾਈ ਸੀਤਾ ਰਾਮਗੜੀਆ ਚੇਚੇ ਤੌਰ ਤੇ ਪੁੱਜੇ ਹੋਏ ਆ, ਜਿਨ੍ਹਾਂ ਦਾ ਬੱਬਲ ਬਾਬਾ ਜੀ ਨਾਲ ਵੱਡਾ ਪਿਆਰ ਆ।
ਪਰ ਮੈਦਾਨ ਦੇ ਵਿੱਚ ਚਲਦੀ ਕੁਸ਼ਤੀ ਇਸ ਸਮੇਂ ਦੀ ਆਉਣਗੀਆਂ। ਉਹ ਬੱਲੇ ਬੱਲੇ ਬੱਲੇ, ਹਾਏ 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 ਹਾਏ। ਕਹਿੰਦਾ ਘੜੀ ਦੀ ਘੜੀ ਤਾਂ ਟਾਈਮ ਟੱਪ ਸਕਦਾ। ਉਹ ਰੈੱਡ ਬੁੱਲ ਪੀ ਕੇ ਤੇ ਲਗਾ ਕੇ ਬੰਬਈ, ਜਿਹੜੇ ਆ ਮੱਲਾਂ ਨੇ ਕਾਂਟਾ ਨਿੱਤ ਭਿੜਨਾ, ਉਹਦੇ ਲਈ ਤਾਂ ਪੀਣੇ ਪੈਣਗੇ ਬਦਾਮ ਬਈ। ਜੇ ਚਾਹੁੰਦੇ ਹੋ ਸਟੇਟਸ ਬਣਾ ਕੇ ਰੱਖਣਾ, ਤਾਂ ਟਾਲੇ ਉੱਤੇ ਲਾ ਕੇ ਟਾਈਮ ਨੂੰ ਟਪਾਇਓ ਨਾ। ਉਹ 25 ਕੁ ਮਿੰਟ ਦੀ ਸੋਨੀ ਰਹਿ ਗਈ ਕੁਸ਼ਤੀ, ਇਹਦੇ ਵਿੱਚ ਵੀ 17 ਵਾਰ ਮਿੱਟੀ ਲਾਇਓ ਨਾ। ਉਹ 25 ਕੁ ਮਿੰਟ ਦੀ ਸੋਨੀ ਰਹਿ ਗਈ ਕੁਸ਼ਤੀ, ਇਹਦੇ ਵਿੱਚ ਵੀ 17 ਵਾਰ ਮਿੱਟੀ ਲਾਇਓ ਨਾ। ਸੋ ਮੈਂ ਬੇਨਤੀ ਕਰਦਾ
ਬਹੁਤ ਧੰਨਵਾਦ ਕਰਦੇ ਸਾਡੇ ਜੋਗੇਸ਼ ਸ਼ਰਮਾ ਜੀ ਦਾ, ਵਿਵੇਕ ਸ਼ਰਮਾ ਦਾ ਤੇ ਸੁਮਨ ਨਾਗਰਾ।
ਬਾਬਾ ਜੀ।
ਯਾਰਾਂ ਦੇ ਯਾਰ ਆ, ਜਿਨ੍ਹਾਂ ਵੱਲੋਂ ਅਗਲੇ ਸਾਲ ਕਹਿੰਦੇ ਕਮੇਟੀ ਜਿਹੜਾ ਮੋਟਰਸਾਈਕਲ ਕਹੇਗੀ, ਇਹਨਾਂ ਯਾਰਾਂ ਦੇ ਯਾਰ ਵੀਰਾਂ ਵੱਲੋਂ ਦਿੱਤਾ ਜਾਏਗਾ। ਯੁਵਰਾਜ ਸ਼ਰਮਾ।
ਓ ਬੱਲੇ ਬੱਲੇ ਬੱਲੇ, ਆਏ ਹਾਏ ਆਏ ਹਾਏ, ਆਏ ਪੱਟੀ ਵਾਲਾ ਜੱਸਾ ਜਿੱਤ ਗਿਆ। ਹਾਏ ਹਾਏ ਹਾਏ, ਪੱਟੀ ਵਾਲਾ ਜੱਸਾ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕਿਆ। ਬੁਲਟ ਮੋਟਰਸਾਈਕਲ ਦੇ ਉੱਪਰ।